ਅਸਲਾਮ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਖਜਰਾਹੇ ਦੇ ਮੰਦਰ, ਆਖਰ ਉਹਨਾਂ 'ਚ ਐਸਾ ਕੀ ਹੈ ਜਿਸ ਨੂੰ ਦੇਖਣ ਵਾਸਤੇ ਟੂਰਿਸਟ ਏਡੀ ਵੱਡੀ ਤਾਦਾਦ ਦੇ ਵਿੱਚ ਉੱਥੇ ਜਾਂਦੇ ਹੈ? ਖਜਰਾਹੇ ਦੇ ਮੰਦਰਾਂ ਦੀ ਅੱਜ ਜਿਹੜੀ ਅਸਲੀਅਤ ਹੈ, ਗਿਆਨੀ ਸੰਤ ਸਿੰਘ ਮਸਕੀਨ ਜੀ ਆਪਣੀ ਕਥਾ ਦੇ ਵਿੱਚ ਦੱਸਣ ਡਏ ਹੈਗੇ ਹੈ। ਕਥਾ ਤੇ ਦਸ ਮਿੰਟ ਦੀ ਹੈ, ਲੇਕਿਨ ਸੁਣ ਕੇ ਤੁਸੀਂ ਹੈਰਾਨ ਰਹਿ ਜਾਵੋਗੇ। ਹੈਰਾਨ ਕਰ ਦੇਣੇ ਵਾਲੀ ਕਥਾ ਹੈਗੀ ਹੈ। ਚੱਲ ਕੇ ਕਥਾ ਸੁਣਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ।
ਫਿਰ ਇਹ ਵੀ ਕਬੂਲ ਕਰ ਲਓ, ਸੂਰਜ ਨੂੰ ਗ੍ਰਹਿਣ ਲੱਗਦਾ ਹੈ, ਸੂਰਜ ਨੂੰ ਗ੍ਰਹਿਣ ਲੱਗਦਾ ਹੈ। ਵਿਸ਼ਾ ਮੈਂ ਤੁਹਾਡੇ ਸਾਹਮਣੇ ਛੇੜਨਾ ਨਹੀਂ ਸੀ, ਪਤਾ ਨਹੀਂ ਇੱਥੇ ਬੈਠੇ ਹਾਂ, ਧੰਨ ਗੁਰੂ ਗ੍ਰੰਥ ਸਾਹਿਬ ਨੇ ਖਿਆਲ ਦੇ ਦਿੱਤਾ ਇਹ ਸੂਰਜ ਵੀ ਬੇਦਾਗ ਨਹੀਂ, ਇਹਨੂੰ ਗ੍ਰਹਿਣ ਲੱਗਦਾ ਲੱਗਦਾ। ਨਿਰਲੇਪ ਹੈ ਪਰਮਾਤਮਾ, ਨਿਰਲੇਪ ਹੈ ਜੀਵਾਤਮਾ, ਕਪੋਲ ਕਲਪਨਾ ਹੈ। ਤੇ ਫਿਰ ਮਾਂ ਵਾਮ ਮਾਰਗੀਆਂ ਉਹਨਾਂ ਉਹਨਾਂ ਮੰਦਰਾਂ ਨੂੰ ਉਹਨਾਂ ਨੇ ਜਨਮ ਦਿੱਤਾ ਜਿੱਥੇ ਸ਼ਰਾਬ ਆਮ ਚੱਲਦੀ ਸੀ, ਮਾਸ ਆਮ ਚੱਲਦਾ ਸੀ, ਦੇਵਦਾਸੀਆਂ ਦੀ ਭਰਮਾਰ ਹੋ ਗਈ, ਦੁਰਾਚਾਰ ਆਮ ਚੱਲਦਾ ਸੀ। ਕਹਿੰਦਾ ਜੋ ਕੁਛ ਮਨ ਮੰਨਦਾ ਮੰਗਦਾ ਕਰੋ, ਮੰਦਰ ਦੇ ਚ ਕਰੋ, ਤਾਂ ਕਿ ਆਖੋ ਐਲਾਨੀਆਂ ਪ੍ਰਗਟ ਕਰ ਸਕੋ, ਜੀਵਨ ਦੇ ਮੰਦਰ ਦੇ ਚ ਇਹੀ ਕੁਛ ਹੈ, ਇਹੀ ਕੁਛ, ਹੋਰ ਕੁਛ ਵੀ ਨਹੀਂ। ਜੋ ਜੀਵਨ ਦੇ ਮੰਦਰ ਦੇ ਚ ਹੈ, ਅਸੀਂ ਬਾਹਰ ਮੰਦਰਾਂ ਦੇ ਚ ਪਰ ਪ੍ਰਗਟ ਕਰਕੇ ਦੱਸ ਰਹੇ ਹਾਂ, ਇਹੀ ਕੁਛ ਹੈ, ਇਹੀ ਕੁਛ ਹੈ। ਖਜੁਰਾਹੇ ਦੇ ਮੰਦਰ, ਕੋਨਾਰਕ ਦੇ ਮੰਦਰ, ਕਾਮ ਦੇ ਮੰਦਰ, ਤੁਹਾਡੇ ਵਿੱਚੋਂ ਕੋਈ ਗਏ ਹੋਣ ਸ਼ਾਇਦ। ਖਜੁਰਾਹਾ ਇੱਕ ਛੋਟਾ ਜਿਹਾ ਕਸਬਾ ਹੈ ਮੱਧ ਭਾਰਤ ਦਾ, ਝਾਂਸੀ ਤੋਂ ਕੋਈ ਸੌ ਮੀਲ ਦੀ ਦੂਰੀ ਤੇ ਹੋਵੇ। ਖਜੁਰਾਹੇ ਦੇ ਨੇੜੇ ਮਹੋਬਾ ਹੈ। ਮੈਨੂੰ ਸਾਲ ਵਿੱਚ ਇੱਕ ਦਫਾ ਜਾਂ ਕਈ ਦਫਾ ਦੋ ਸਾਲਾਂ 'ਚ ਇੱਕ ਦਫਾ ਉੱਥੇ ਜਾਣਾ ਹੁੰਦਾ। ਉੱਥੇ ਪੰਜਾਹ ਸੱਠ ਘਰ ਸਿੰਘਾਂ ਦੇ ਰਹਿੰਦੇ ਨੇ, ਗੁਰਮਤਿ ਸਮਾਗਮ ਕਰਦੇ ਨੇ, ਦੋ ਚਾਰ ਜਥਿਆਂ ਨੂੰ ਨਾਲ ਲੈ ਕੇ ਦਾਸ ਜਾਂਦਾ। ਤੋ ਮੈਂ ਇੱਥੋਂ ਖਜੁਰਾਹਾ ਏਅਰਪੋਰਟ ਤੇ ਉਤਰ ਜਾਂਦਾ, ਉਹ ਮੈਨੂੰ ਲੈ ਜਾਂਦੇ ਨੇ ਉੱਥੋਂ ਵੀਹ ਮੀਲ।
ਤਿੰਨ ਹਜ਼ਾਰ ਆਬਾਦੀ ਦਾ ਇਹ ਕਸਬਾ ਹੈ ਖਜੁਰਾਹਾ। ਬੜੀ ਸੁੰਦਰ ਏਅਰਪੋਰਟ ਹੈ, ਜਦ ਕਿ ਵੱਡੇ ਵੱਡੇ ਸ਼ਹਿਰਾਂ 'ਚ ਵੀ ਨਹੀਂ ਹੈ। ਪੰਜ ਫਾਈਵ ਸਟਾਰ ਹੋਟਲ ਨੇ ਉੱਥੇ, ਛੋਟੇ ਛੋਟੇ ਦਰਜਨਾਂ ਨੇ ਬੇਸ਼ੁਮਾਰ। ਤਿੰਨ ਚਾਰ ਪਲੇਨ ਰੋਜ਼ ਬੰਬੇ, ਕਲਕੱਤਾ, ਦਿੱਲੀ ਤੋਂ ਭਰੇ ਹੋ ਜਾਂਦੇ, ਅਪ ਡਾਊਨ ਕਰਦੇ ਡੇਲੀ, ਡੇਲੀ ਸਰਵਿਸ। ਸੌ ਸਵਾ ਸੌ ਬੱਸਾਂ, ਟੂਰਿਸਟ ਬੱਸਾਂ ਰੋਜ਼ ਪਹੁੰਚਦੀਆਂ, ਸੈਂਕੜੇ ਟੈਕਸੀਆਂ ਰੋਜ਼ ਪਹੁੰਚਦੀਆਂ ਨੇ। ਕੀ ਦੇਖਣ? ਖਜੁਰਾਹੇ ਦੇ ਮੰਦਰ, ਖਜੁਰਾਹੇ ਦੇ ਮੰਦਰ। ਕੋਈ ਤਿੰਨ ਚਾਰ ਸੌ ਏਕੜ ਦੇ ਵਿੱਚ ਅਠਾਰਾਂ ਮੰਦਰ ਬਣੇ ਹੋਏ ਨੇ, ਕਾਮ ਦੇ ਮੰਦਰ, ਕਾਮ ਦੇ ਚਿੱਤਰ, ਕਾਮ ਦੀਆਂ ਮੂਰਤੀਆਂ। ਰਾਮ ਦੇ ਮੰਦਰ ਨਹੀਂ ਨੇ, ਕਾਮ ਦੇ ਮੰਦਰ, ਪਰ ਉਹਨਾਂ ਨੂੰ ਮੰਦਰ ਆਖਿਆ ਜਾਂਦਾ ਹੈ। ਵਾਮ ਮਾਰਗੀਆਂ ਕੋਲ ਤਰਕ ਸੀ, ਅਗਰ ਜੀਵਨ ਮੰਦਰ ਹੈ, ਹਰੀ ਮੰਦਰ ਹੈ, ਇਸ ਮੰਦਰ ਦੇ ਵਿੱਚ ਕਾਮ ਤੋਂ ਬਿਨਾਂ ਹੋਰ ਕੁਛ ਵੀ ਨਹੀਂ, ਕੁਛ ਵੀ ਨਹੀਂ। ਤੇ ਅਸੀਂ ਬਾਹਰ ਕਾਮ ਦੇ ਮੰਦਰ ਬਣਾਏ ਨੇ, ਬਣਾਏ। ਦੇਵਦਾਸੀਆਂ ਦੀ ਪ੍ਰਥਾ ਇੱਥੋਂ ਚਲੀ। ਭੈਰੋ ਕਾਲ ਦਾ ਮੰਦਰ ਉਜੈਨ ਦਾ, ਸਾਰਾ ਦਿਨ ਪ੍ਰਸ਼ਾਦ ਪਤਾ ਹੈ ਕਿਸ ਦਾ ਮਿਲਦਾ ਹੈ? ਸ਼ਰਾਬ ਦਾ। ਸਾਰਾ ਦਿਨ ਚੜ੍ਹਦੀ ਕੀ ਉੱਥੇ? ਸ਼ਰਾਬ। ਜਿਵੇਂ ਦਰਬਾਰ ਸਾਹਿਬ ਸੀਸਗੰਜ ਸਾਰਾ ਦਿਨ ਕੜਾਹ ਪ੍ਰਸ਼ਾਦ ਚੜ੍ਹਦਾ, ਉੱਥੇ ਸ਼ਰਾਬ ਚੜ੍ਹਦੀ। ਸ਼ਰਾਬ ਦੀ ਬੋਤਲ ਲੈ ਕੇ ਜਾਣਾ ਪੈਂਦਾ। ਮੈਂ ਕੋਈ ਹਜ਼ਾਰਾਂ ਸਾਲ ਪੁਰਾਣੀ ਗੱਲ ਨਹੀਂ ਕਰ ਰਿਹਾ, ਅੱਜ ਦੀ ਕਰ ਰਿਹਾ, ਹੁਣ ਵੀ ਇਹੀ ਕੁਛ। ਕਾਲੀ ਦਾ ਮੰਦਰ ਕਲਕੱਤੇ ਦਾ, ਕੁਮੁਖਿਆ ਦੇਵੀ ਦਾ ਮੰਦਰ ਗੁਹਾਟੀ ਦਾ, ਮਾਸ ਦਾ ਪ੍ਰਸ਼ਾਦ ਮਿਲਦਾ, ਮਾਸ। ਸਵੇਰੇ ਸੰਡੇ ਬੱਕਰੇ ਕਟੇ ਜਾਂਦੇ ਨੇ, ਖੂਨ ਦਾ ਤਿਲਕ ਲੱਗਦਾ ਹੈ ਦਰਵਾਜ਼ੇ ਨੂੰ, ਮੰਦਰ ਦਾ ਦਰਵਾਜ਼ਾ ਖੁੱਲ੍ਹਦਾ ਹੈ, ਮੂਰਤੀਆਂ ਨੂੰ ਤਿਲਕ ਲੱਗਦਾ ਹੈ, ਆਏ ਹੋਏ ਸ਼ਰਧਾਲੂਆਂ ਨੂੰ ਵੀ ਖੂਨ ਦਾ ਹੀ ਤਿਲਕ ਲਾਉਂਦੇ। ਇਹ ਅਜੇ ਕੁਝ ਥੋੜ੍ਹੇ ਜਿਹਾ ਅਸਥਾਨ ਮੌਜੂਦ ਨੇ। ਕਿਸੇ ਵਕਤ ਮਹਾਤਮਾ ਗਾਂਧੀ ਨੇ ਕਹਿ ਦਿੱਤਾ ਸੀ, ਖਜੁਰਾਹੇ ਦੇ ਮੰਦਰ ਇਹਨਾਂ ਨੂੰ ਮਿੱਟੀ ਨਾਲ ਦੱਬ ਦਿਓ, ਇਹ ਸਾਡੀ ਅਸ਼ਲੀਲਤਾ ਨੂੰ ਪ੍ਰਗਟ ਕਰਦੇ ਹਨ।
ਸਾਡੀ ਅਸਭਿਅਤਾ ਨੂੰ ਪ੍ਰਗਟ ਕਰਦੇ ਨੇ, ਸਾਡੀ ਹੋਂਦ ਠੀਕ ਨਹੀਂ ਪਏ ਪ੍ਰਗਟ ਕਰਦੇ। ਦੱਬਦੇ ਹੋਏ ਇਸ ਵਾਸਤੇ ਕਿਹਾ ਸੀ, ਉੱਥੇ ਜਿੰਨਾ ਟੂਰਿਸਟ ਜਾਂਦਾ ਹੈ ਅੱਸੀ ਫੀਸਦੀ ਫੋਰਨਰ ਹੈ, ਯੂਰਪ ਦੇ ਲੋਕ ਨੇ, ਅਮਰੀਕਾ, ਕੈਨੇਡਾ, ਕੁਝ ਏਸ਼ੀਆ ਦੇ ਮੁਲਕਾਂ ਫੋਰਨਰ ਪਹੁੰਚਦੇ ਨੇ ਉੱਥੇ, ਬੜੀ ਤਾਦਾਦ ਵਿੱਚ ਪਹੁੰਚਦੇ। ਉਸ ਤਰ੍ਹਾਂ ਦਾ ਮੰਦਰ ਹੀ ਕੋਨਾਰਕ ਦੇ ਚ ਹੈ, ਉੜੀਸਾ ਵਿੱਚ, ਕਾਮ ਦਾ ਮੰਦਰ। ਉਸ ਤਰ੍ਹਾਂ ਦੇ ਕੁਝ ਮੰਦਰ ਤਮਿਲਨਾਡੂ ਦੇ ਚ ਵੀ। ਇਹ ਮਹਾਤਮਾ ਗਾਂਧੀ ਨੇ ਕਿਹਾ ਸੀ, ਦੱਬਦੇ ਸਾਡੀ ਅਸਭਿਅਤਾ ਪ੍ਰਗਟ ਕਰਦੇ ਨੇ, ਸਾਡੀ ਅਸ਼ਲੀਲਤਾ ਪ੍ਰਗਟ ਕਰਦੇ ਨੇ, ਪਰ ਤਾਰਕਿਕ ਲੋਕਾਂ ਨੂੰ ਇਹ ਕੋਈ ਜਵਾਬ ਨਹੀਂ ਹੈ। ਉਹਨਾਂ ਨੇ ਕਿਹਾ ਜੇ ਜੀਵਨ ਨੂੰ ਤੁਸੀਂ ਮੰਦਰ ਕਹਿੰਦੇ ਹੋ ਤਾਂ ਇਸ ਮੰਦਰ ਵਿੱਚ ਇਸ ਤੋਂ ਬਿਨਾਂ ਹੋਰ ਕੀ ਹੈ? ਹੋਰ ਕੀ ਹੈ? ਜ਼ਬਾਨ ਰਸ ਮੰਗਦੀ ਹੈ, ਅੱਖਾਂ ਰਸ ਮੰਗਦੀਆਂ ਨੇ, ਕੰਨ ਰਸ ਮੰਗਦੇ ਨੇ, ਨਾਸਕਾ ਰਸ ਮੰਗਦੀ ਹੈ, ਖਲੜੀ ਰਸ ਮੰਗਦੀ ਹੈ। ਤੇ ਪ੍ਰਕਿਰਤੀ ਨੇ ਇਹ ਰਸ ਬਣਾਏ ਹੋਏ ਨੇ। ਕਿਉਂ ਬਣਾਏ ਨੇ? ਬਣਾਏ ਨੇ ਰਸ ਲੈਣ ਵਾਸਤੇ। ਜੀਵਨ ਮੰਦਰ ਹੈ, ਮੰਦਰ ਦੇ ਵਿੱਚ ਇਹੀ ਕੁਛ ਹੈ, ਇੰਦਰੀਆਂ ਦਾ ਰਸ ਹੈ। ਅਸੀਂ ਇਹੀ ਪ੍ਰੇਰਨਾ ਦਿੰਦੇ ਹਾਂ, ਜੀਵਨ ਦੀ ਮਹਾਨਤਾ ਹੈ। ਇੱਥੇ ਬੜਾ ਪ੍ਰਬਲ ਇੰਦਰੀਆਂ ਦਾ ਰਸ ਹੈ, ਅੱਖਾਂ ਦਾ ਰਸ, ਕੰਨਾਂ ਦਾ ਰਸ, ਨਾਸਕਾ ਦਾ ਰਸ, ਰਸਨਾ ਦਾ ਰਸ, ਖਲੜੀ ਦਾ ਰਸ, ਕੋਈ ਰਸ ਮੁੱਕਦੇ ਨੇ? ਮਹਾਰਸ। ਮੈਂ ਤੁਹਾਨੂੰ ਸੀਮਾ ਵਿੱਚ ਸੁਣਾ ਰਿਹਾ ਕਿਉਂਕਿ ਸਿੱਖ ਸਮਾਜ ਵਿੱਚ ਇਤਨੀ ਗੱਲ ਖੁੱਲੀ ਹੁੰਦੀ, ਪਰ ਜੋ ਪ੍ਰਗਟ ਰੂਪ ਦੇ ਸੰਸਾਰ ਦੇ ਵਿੱਚ ਮੌਜੂਦ ਹੈ ਤੇ ਵਾਮ ਮਾਰਗੀਆਂ ਨੇ ਆਖਿਆ, ਉਹਦੀਆਂ ਲਹਿਰਾਂ ਉਸ ਦਾ ਸੂਖਸ਼ਮ ਅਸਰ ਤੇ ਮੌਜੂਦ ਹੈ। ਅੱਧੇ ਤੋਂ ਜ਼ਿਆਦਾ ਪੰਜਾਬ ਜੋ ਪਤਿਤ ਹੋ ਗਿਆ ਨੌਜਵਾਨ, ਉਹ ਵੀ ਇਹੀ ਤਰਕ ਪੇਸ਼ ਕਰਦਾ। ਚੰਗਿਆਂ ਚੰਗਿਆਂ ਨਾਲ ਮੇਰੀ ਗੱਲ ਹੋਈ ਹੈ, ਜੋ ਬਹੁਤ ਸਿਆਣੇ ਨੇ, ਤੀਕਸ਼ਣ ਬੁੱਧੀ ਰੱਖਦੇ ਨੇ, ਇਹੀ ਕੁਝ ਕਹਿੰਦੇ। ਇਤਨਾ ਜੋ ਰਸ ਇੰਦਰੀਆਂ ਦਾ ਪ੍ਰਭੂ ਨੇ ਬਣਾਇਆ, ਕਿਸ ਵਾਸਤੇ ਬਣਾਇਆ? ਚਲੋ ਮੰਨ ਲੈਂਦੇ ਹਾਂ ਪਰਮਾਤਮਾ। ਤੇ ਜੀਵਨ ਮੰਦਰ ਹੈ ਔਰ ਰਸ ਹੈ, ਤੋ ਰਸ ਫਿਰ ਅੱਖਾਂ ਦਾ ਹੈ, ਕੰਨਾਂ ਦਾ ਹੈ, ਨਾਸਕਾ ਦਾ ਹੈ, ਖਲੜੀ ਦਾ ਹੈ, ਰਸਨਾ ਦਾ ਹੈ, ਹੋਰ ਕੀ ਹੈ?
ਇੰਦਰੀਆਂ ਦੇ ਰਸ ਨੂੰ ਹੀ ਕਾਮ ਰਸ ਕਹਿੰਦੇ ਨੇ। ਤੋ ਕਹਿੰਦੇ ਨੇ ਇਹ ਮੰਦਰ ਕਾਮ ਰਸ ਦਾ ਮੰਦਰ ਹੈ। ਭਾਵੇਂ ਕਹੀ ਜਾ ਰਹੇ ਨੇ ਭਗਤ ਰਾਮ ਰਸ ਦਾ ਮੰਦਰ ਹੈ, ਰਾਮ ਦਾ ਮੰਦਰ ਹੈ, ਉਹ ਕਹਿੰਦੇ ਨਹੀਂ, ਕਾਮ ਦਾ ਮੰਦਰ। ਉਹਨਾਂ ਨੇ ਜ਼ਮੀਨ ਦੇ ਉੱਤੇ ਫਿਰ ਕਾਮ ਦੇ ਮੰਦਰ ਬਣਾਏ, ਅਜੇ ਵੀ ਮੌਜੂਦ ਨੇ ਬੜੇ ਉੱਚੇ ਉੱਚੇ ਮੰਦਰ, ਕਾਮ ਦੇ ਮੰਦਰ। ਚੂੰਕਿ ਮੈਂ ਵਿਹਲੇ ਸਮੇਂ ਜਦ ਕਦੇ ਮੈਨੂੰ ਮਿਲ ਜਾਏ, ਵੱਖ-ਵੱਖ ਧਰਮਾਂ ਦੀ ਸਟੱਡੀ ਕਰਦਾ ਰਹਿੰਦਾ, ਮੈਂ ਉਹਨਾਂ ਦੇ ਧਰਮ ਗ੍ਰੰਥ ਪੜ੍ਹਦਾ ਰਹਿੰਦਾ। ਵਾਮ ਮਾਰਗੀਆਂ ਦੀ ਵੀ ਮੈਂ ਸਟੱਡੀ ਕੀਤੀ, ਸਿਰਫ ਸਟੱਡੀ ਨਾ ਕੀਤੀ, ਮੈਂ ਉੱਥੇ ਪਹੁੰਚਿਆ ਕੋਨਾ। ਖਜੁਰਾਹਾ ਮੈਂ ਗਿਆ, ਆਪਣੇ ਪੂਰੇ ਨਾਲ ਸਾਥੀਆਂ ਨਾਲ ਮੈਂ ਕੋਨਾਰਕ ਵੀ ਗਿਆ। ਭੁਵਨੇਸ਼ਰ ਦੇ ਵਿੱਚ ਕਟਕ ਦੇ ਸਾਡਾ ਪ੍ਰੋਗਰਾਮ ਸੀ ਤੇ ਮੈਂ ਆਖਿਆ ਹੁਣ ਕੋਨਾਰਕ ਨੇੜੇ ਹੈ, ਹੋ ਕੇ ਆਉਂਦੇ। ਕਾਮ ਦੇ ਮੰਦਰ, ਇੰਦਰੀਆਂ ਦੇ ਰਸ ਦੇ ਮੰਦਰ। ਅੱਜ ਵੀ ਪ੍ਰਸ਼ਾਦ ਮਿਲੇਗਾ ਸ਼ਰਾਬ ਦਾ, ਮਾਸ ਦਾ। ਅੱਜ ਵੀ ਬੇਸ਼ਤਰ ਮੰਦਰਾਂ ਦੇ ਦੇਵਦਾਸੀਆਂ ਮੌਜੂਦ ਨੇ, ਜਿਹਨੂੰ ਅਸੀਂ ਗਨਕਾ ਕਹਿ ਸਕਦੇ ਹਾਂ, ਵੈਸ਼ੀਆ ਕਹਿ ਸਕਦੇ ਹਾਂ। ਐਨ ਟੀ ਰਾਮਾ ਰਾਓ ਆਂਧਰਾ ਪ੍ਰਦੇਸ਼ ਦੇ ਹੋ ਗੁਜ਼ਰੇ ਮਰਹੂਮ ਚੀਫ ਮਿਨਿਸਟਰ, ਉਹਨਾਂ ਨੇ ਕਾਨੂੰਨ ਬਣਾ ਕੇ ਦੇਵਦਾਸੀ ਪ੍ਰਥਾ ਨੂੰ ਆਂਧਰਾ ਦੇ ਵਿੱਚ ਖਤਮ ਕੀਤਾ ਸੀ। ਲੇਕਿਨ ਮਹਾਰਾਸ਼ਟਰ ਦੇ ਵਿੱਚ ਮੌਜੂਦ ਹੈ, ਤਮਿਲ ਦੇ ਵਿੱਚ ਮੌਜੂਦ ਹੈ, ਕਰਨਾਟਕ ਦੇ ਵਿੱਚ ਮੌਜੂਦ ਹੈ, ਥੋੜ੍ਹੀ ਜਿਹੀਆਂ ਮੱਧ ਭਾਰਤ ਦੇ ਵਿੱਚ ਵੀ।
ਗਿਆਨੀ ਸੰਤ ਸਿੰਘ ਮਸਕੀਨ ਜੀ ਨੇ ਅੱਜ ਦੀ ਕਥਾ ਦੇ ਵਿੱਚ ਖਜਰਾਹੇ ਦੇ ਮੰਦਰਾਂ ਦੀ ਅਸਲੀਅਤ ਬਿਆਨ ਕੀਤੀ ਕਿ ਕੀ ਵਜ੍ਹਾ ਹੈਗੀ ਹੈ ਜਿਸ ਦੀ ਵਜ੍ਹਾ ਤੋਂ ਏਡੀ ਵੱਡੀ ਤਾਦਾਦ 'ਚ ਟੂਰਿਸਟ ਹਰ ਰੋਜ਼ ਉੱਥੇ ਜਾਂਦੇ ਆ। ਜਿਸ ਤਰ੍ਹਾਂ ਉਹਨਾਂ ਨੇ ਕਥਾ ਦੇ ਵਿੱਚ ਦੱਸਿਆ ਕਿ ਇੱਕ ਛੋਟਾ ਜਿਹਾ ਕਸਬਾ ਹੈ, ਤਿੰਨ ਹਜ਼ਾਰ ਆਬਾਦੀ ਤੇ ਮੁਸ਼ਤਮਿਲ ਹੈ, ਪਰ ਜਿਹੜਾ ਇਹਦਾ ਏਅਰਪੋਰਟ ਹੈ ਬਹੁਤ ਸ਼ਾਨਦਾਰ ਬਣਿਆ ਹੈ। ਤਕਰੀਬਨ ਰੋਜ਼ ਉੱਥੇ ਸੌ ਸਵਾ ਸੌ ਟੂਰਿਸਟ ਬੱਸ ਜਾਂਦੀ ਹੈ, ਟੈਕਸੀਆਂ ਜਿਹੜੀਆਂ ਬੇਸ਼ੁਮਾਰ ਹੈ, ਪੰਜ ਉੱਥੇ ਫਾਈਵ ਸਟਾਰ ਹੋਟਲ ਹੈ ਔਰ ਜਿਹੜੇ ਛੋਟੇ ਛੋਟੇ ਆ ਉਹ ਗਿਣ ਦਰਜਨਾਂ ਦੇ ਹਿਸਾਬ ਨਾਲ। ਉਹਨਾਂ ਮੰਦਰਾਂ 'ਚ ਐਸਾ ਕੀ ਸੀਗਾ ਜਾਂ ਕੀ ਹੈਗਾ ਵੈ ਜਿਹੜੇ ਟੂਰਿਸਟ ਦੇਖਣ ਜਾਂਦੇ ਹੈਗੇ ਆ? ਉਹ ਹੈਗੇ ਕਾਮ ਦੇ ਮੰਦਰ। ਉੱਥੇ ਜਿਹੜੇ ਚਿੱਤਰ ਲੱਗੇ ਆ, ਜਿਹੜੀਆਂ ਮੂਰਤੀਆਂ ਬਣੀਆਂ, ਉਹ ਕਾਮ ਦੀਆਂ।
ਉਹਨਾਂ ਦਾ ਇਹ ਮੰਨਣਾ ਹੈ ਕਿ ਜਿਹੜਾ ਜੀਵਨ ਦਾ ਮੰਦਰ ਹੈ, ਉਹਦੇ ਵਿੱਚ ਹੈ ਕੀ? ਉਹਦੇ ਵਿੱਚ ਸਿਰਫ ਕਾਮ ਹੈ। ਇਸ ਲਈ ਦੁਨੀਆ ਦੇ ਮੰਦਰਾਂ ਦੇ ਵਿੱਚ ਵੀ ਇਹਨਾਂ ਨੂੰ ਪ੍ਰਗਟ ਕਰੋ। ਔਰ ਦੁਨੀਆ ਦੇ ਮੰਦਰਾਂ ਦੇ ਵਿੱਚ ਉਹਨਾਂ ਨੇ ਇਹ ਪ੍ਰਗਟ ਕੀਤਾ। ਅਠਾਰਾਂ ਸੌ ਏਕੜ ਤੇ ਮੁਸ਼ਤਮਿਲ ਜਗ੍ਹਾ ਹੈ, ਜਿਹਦੇ ਵਿੱਚ ਚਾਰ ਸੌ ਏਕੜ ਤੇ ਮੁਸ਼ਤਮਿਲ ਜਗ੍ਹਾ ਹੈ, ਜਿਹਦੇ ਵਿੱਚ ਕੋਈ ਅਠਾਰਾਂ ਦੇ ਕਰੀਬ ਮੰਦਰ ਹੈ। ਔਰ ਸਾਰੇ ਮੰਦਰ ਜਿਹੜੇ ਆ ਕਾਮ ਦੇ ਮੰਦਰ, ਰਾਮ ਦੇ ਮੰਦਰ ਨਹੀਂ ਹੈ। ਜਿਸ ਤਰ੍ਹਾਂ ਦਰਬਾਰ ਸਾਹਿਬ ਕੜਾਹ ਪ੍ਰਸ਼ਾਦ ਜਿਹੜਾ ਵਾ ਸਾਰਾ ਦਿਨ ਛਕਾਇਆ ਜਾਂਦਾ, ਇਹਨਾਂ ਮੰਦਰਾਂ ਦੇ ਵਿੱਚ ਸ਼ਰਾਬ ਦੀ ਜਿਹੜੀ ਹੈ ਉਹ ਬੋਤਲ ਚੜਾਈ ਜਾਂਦੀ ਹੈ ਔਰ ਜਿਹੜਾ ਪ੍ਰਸ਼ਾਦ ਦਿੱਤਾ ਜਾਂਦਾ ਵਾ ਉਹ ਵੀ ਸ਼ਰਾਬ ਦਾ ਹੈ। ਬਿਲਕੁਲ ਇਸੇ ਤਰ੍ਹਾਂ ਜਿਸ ਤਰ੍ਹਾਂ ਕਾਲੀ ਦੇ ਮੰਦਰ ਮਾਸ ਜਿਹੜਾ ਵਾ ਉਹ ਸ਼ਰਾਬ ਪ੍ਰਸ਼ਾਦ ਦੇ ਤੌਰ 'ਤੇ ਦਿੱਤਾ ਜਾਂਦਾ, ਕਿਉਂਕਿ ਬੱਕਰਾ ਜਿਹੜਾ ਵਾ ਜ਼ਿਬਾ ਕੀਤਾ ਜਾਂਦਾ ਔਰ ਉਹਦਾ ਹੀ ਤਿਲਕ ਸਾਰੀਆਂ ਮੂਰਤੀਆਂ ਨੂੰ ਲਾਇਆ ਜਾਂਦਾ ਖੂਨ ਦਾ। ਔਰ ਜਿਹੜੇ ਉੱਥੇ ਆਏ ਹੁੰਦੇ ਹੈ ਮੰਦਰਾਂ ਦੇ ਵਿੱਚ ਪੂਜਾ ਵਾਸਤੇ, ਦਰਸ਼ਨ ਵਾਸਤੇ, ਉਹਨਾਂ ਨੂੰ ਵੀ ਉਸੇ ਖੂਨ ਦਾ ਤਿਲਕ ਲਾਇਆ ਜਾਂਦਾ ਹੈ। ਗਿਆਨੀ ਸੰਤ ਸਿੰਘ ਮਸਕੀਨ ਜੀ ਨੇ ਜਿਸ ਤਰ੍ਹਾਂ ਦੱਸਿਆ ਕਿ ਸਿੱਖੀਜ਼ਮ ਵਿੱਚ ਕਾਮ ਦੇ ਉੱਤੇ ਏਡੀ ਖੁੱਲ੍ਹ ਕੇ ਗੱਲਬਾਤ ਨਹੀਂ ਹੁੰਦੀ ਹੈ, ਇਸ ਤਰ੍ਹਾਂ ਦੇ ਟੌਪਿਕ ਦੇ ਉੱਤੇ ਖੁੱਲ੍ਹ ਕੇ ਬਹੁਤ ਜ਼ਿਆਦਾ ਗੱਲਬਾਤ ਨਹੀਂ ਹੁੰਦੀ। ਉਹਨਾਂ ਨੇ ਜਿਹੜੇ ਵਰਡ ਇਸਤੇਮਾਲ ਕੀਤੇ ਬਹੁਤ ਇਹਤਿਆਤ ਦੇ ਨਾਲ, ਔਰ ਐਸੇ ਵਰਡ ਸੀ ਕਿ ਜਿਨ੍ਹਾਂ ਦੇ ਵਿੱਚੋਂ ਕੁਛ ਦੀ ਤਾਂ ਮੈਨੂੰ ਸਮਝ ਵੀ ਨਹੀਂ ਆਈ। ਔਰ ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਕਿ ਜਿਹੜਾ ਮਹਾਤਮਾ ਗਾਂਧੀ ਹੈ ਉਹਨੇ ਹੁਕਮ ਦਿੱਤਾ ਸੀਗਾ ਕਿ ਇਹਨਾਂ ਨੂੰ ਜ਼ਮੀਨ 'ਚ, ਮਿੱਟੀ 'ਚ ਦੱਬ ਦਿੱਤਾ ਜਾਵੇ, ਕਿਉਂਕਿ ਇਹ ਅਸ਼ੀ ਇਹ ਅਸ਼ਲੀਲਤਾ ਨੂੰ ਜ਼ਾਹਰ ਕਰਦੇ ਹੈ। ਇਹ ਚੀਜ਼ਾਂ ਜਿਹੜੀਆਂ ਵਾ ਨੋਰਮਲੀ ਅਸੀਂ ਇਹਨਾਂ 'ਤੇ ਗੱਲਬਾਤ ਨਹੀਂ ਕਰੀਦੀ, ਲੇਕਿਨ ਅਗਰ ਉਹ ਉਹਦੀ ਜਿਹੜੇ ਹੈ ਚਿੱਤਰ ਬਣੇ ਹੋਣ, ਉਹਦੀਆਂ ਮੂਰਤੀਆਂ ਬਣੀਆਂ ਹੋਣ, ਬਿਲਕੁਲ ਜਿੱਥੇ ਗੱਲਬਾਤ ਨਹੀਂ ਕੀਤੀ ਜਾਂਦੀ ਉੱਥੇ ਆਪੋਜ਼ਿਟ ਚੀਜ਼ ਹੈਗੀ ਹੈ ਕਿ ਚਿੱਤਰ ਵੀ ਮੌਜੂਦ ਹੈ ਔਰ ਮੂਰਤੀਆਂ ਵੀ ਇਸੇ ਹਵਾਲੇ ਨਾਲ ਬਣਾਈਆਂ ਗਈਆਂ, ਕਾਮ ਦੇ ਹਵਾਲੇ ਦੇ ਨਾਲ। ਔਰ ਜਿਹੜੇ ਟੂਰਿਸਟ ਆਉਂਦੇ ਆ ਉਹਨਾਂ ਦੇ ਤਕਰੀਬਨ ਅੱਸੀ ਪਰਸੈਂਟ ਜਿਹੜੇ ਲੋਕ ਹੈ ਉਹ ਫੋਰਨਰ ਕੰਟਰੀਆਂ ਤੋਂ ਆ ਰਹੇ ਹੈਗੇ ਆ।
ਔਰ ਇਹ ਉਹ ਹਕੀਕਤਾਂ ਸੀਗੀਆਂ ਜਿਹੜੀਆਂ ਬਹੁਤ ਹੈਰਾਨ ਕਰ ਦੇਣੇ ਵਾਲੀਆਂ ਸੀਗੀਆਂ। ਖਜੁਰਾਹੇ ਦੇ ਮੰਦਰਾਂ ਦੀ ਅਸਲੀਅਤ ਉਹ ਸੀਗੀ ਜਿਹਨੇ ਕਿ ਹੈਰਾਨ ਕਰ ਦਿੱਤਾ ਕਿ ਕੁਛ ਜਿਹੜਾ ਲੋਕ ਹੈ, ਉਹਨਾਂ ਦਾ ਇਹ ਮੰਨਣਾ ਹੈ ਕਿ ਜੋ ਜੀਵਨ ਦੇ ਮੰਦਰ 'ਚ ਪ੍ਰਗਟ ਹੋ ਰਿਹਾ ਵੈ, ਦੁਨੀਆ ਦੇ ਮੰਦਰਾਂ 'ਚ ਵੀ ਉਸੇ ਨੂੰ ਪ੍ਰਗਟ ਕਰੋ। ਅੱਖਾਂ ਕਾਹਦੇ ਵਾਸਤੇ ਆ? ਰਸ ਵਾਸਤੇ। ਕੰਨ ਕਾਹਦੇ ਵਾਸਤੇ ਆ? ਰਸ ਵਾਸਤੇ। ਜ਼ੁਬਾਨ ਕਾਹਦੇ ਵਾਸਤੇ ਆ? ਰਸ ਵਾਸਤੇ। ਖਲੜੀ ਕਾਹਦੇ ਲਈ ਆ? ਰਸ ਵਾਸਤੇ। ਤੇ ਰਸ ਦੀਆਂ ਇਹ ਜਿਹੜੀਆਂ, ਜਿਨ੍ਹਾਂ ਤੋਂ ਰਸ ਲੈਣਾ ਹੈ, ਉਸ ਨੂੰ ਜੀਵਨ 'ਚ ਪ੍ਰਗਟ ਕਰੋ। ਉਹਨਾਂ ਦੇ ਜੀਵਨ ਦਾ ਮਕਸਦ ਸਿਰਫ ਉਹਨਾਂ ਨੇ ਇਹੀ ਬਿਆਨ ਕੀਤਾ ਔਰ ਇਸ ਲਈ ਉਹਨਾਂ ਨੇ ਇਹ ਕੰਮ ਦੇ ਮੰਦਰ ਵੀ ਬਣਾ ਦਿੱਤੇ। ਮੇਰੇ ਲਈ ਤੇ ਇਹ ਬਹੁਤ ਹੈਰਾਨੀਜਨਕ ਮਾਲੂਮਾਤ ਸੀਗੀ। ਮੈਂ ਅੱਜ ਤੋਂ ਪਹਿਲੇ ਬਿਲਕੁਲ ਵੀ ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ ਸੀ ਸੁਣੀ ਔਰ ਗਿਆਨੀ ਸੰਤ ਸਿੰਘ ਮਸਕੀਨ ਜੀ ਨੇ ਚੂੰਕਿ ਬਿਆਨ ਕੀਤੀ ਹੈ, ਅਥੈਂਟਿਕਸਿਟੀ ਹੈ ਇਹਦੇ ਵਿੱਚ। ਮੈਂ ਤੁਹਾਡੇ ਨਾਲ ਆਪਣੀ ਹੈਰਾਨਗੀ ਦਾ ਜਿਹੜਾ ਵਾ ਉਹ ਇਜ਼ਹਾਰ ਕੀਤਾ। ਮੈਨੂੰ ਇਹ ਕਥਾ ਸੁਣ ਕੇ ਹੈਰਾਨਗੀ ਹੋਈ। ਔਰ ਅਗਰ ਤੁਸੀਂ ਪਹਿਲੇ ਖਜੁਰਾਹੇ ਦੇ ਮੰਦਰਾਂ ਦੀ ਅਸਲੀਅਤ ਦੇ ਬਾਰੇ ਜਾਣਦੇ ਸੀਗੇ ਤੇ ਕੀ ਰਾਏ ਸੀਗੀ ਤੁਹਾਡੀ, ਜਾਂ ਤੁਸੀਂ ਤੁਹਾਡੇ ਨਜ਼ਦੀਕ ਜਿਹੜੇ ਉਹ ਮੰਦਰ ਹੈ ਉਹ ਵਾਕਈ ਉਹਨਾਂ ਨੂੰ ਖਤਮ ਕਰ ਦੇਣਾ ਚਾਹੀਦਾ ਜਾਂ ਉਹਨਾਂ ਦਾ ਵਜੂਦ ਜਿਹੜਾ ਵੈ ਉਹ ਰਹਿਣਾ ਚਾਹੀਦਾ ਹੈਗਾ ਵੈ? ਕਮੈਂਟਾਂ ਵਿੱਚ ਲਾਜ਼ਮੀ ਦੱਸਿਓ। ਤੁਹਾਡੀ ਜਿਹੜੀ ਰਾਏ ਹੈ ਨਾ, ਉਹ ਬਹੁਤ ਕੀਮਤੀ ਹੈ। ਉਹਦੇ ਨਾਲ ਪਤਾ ਚੱਲਦਾ ਹੈ ਤੁਹਾਡੀ ਸੋਚ ਦਾ, ਤੁਹਾਡੀ ਜ਼ਿਹਨੀਅਤ ਦਾ, ਤੁਹਾਡੇ ਧਰਮ ਦਾ, ਕਿ ਤੁਸੀਂ ਕਿੰਨੇ ਜਿਹੜੇ ਧਾਰਮਿਕ ਏ ਜਾਂ ਕਿੰਨਾ ਤੁਸੀਂ ਪੋਜ਼ੀਟਿਵ ਚੀਜ਼ਾਂ ਨੂੰ ਲੈਂਦੇ ਏ। ਇਸ ਲਈ ਕੋਈ ਵੀ ਵੀਰੋ ਵੀਡੀਓ ਹੁੰਦੀ ਹੈ, ਉਹਦੇ ਥੱਲੇ ਆਪਣੇ ਕੀਮਤੀ ਕਮੈਂਟ ਜ਼ਰੂਰ ਦੱਸਿਆ ਕਰੋ। ਇੱਕ ਤੇ ਸਾਡੇ ਨੂੰ ਇਹ ਰਿਵਾਰਡ ਹੁੰਦਾ ਹੈ ਤੁਹਾਡੀਆਂ ਕਾਵਿਸ਼ਾਂ ਦਾ। ਅਸੀਂ ਜਿਹੜੇ ਤੁਹਾਡੇ ਵਾਸਤੇ ਕਾਵਿਸ਼ਾਂ ਕਰਨ ਡਏ ਹਾਂ, ਜਿਹੜੀ ਵੀਡੀਓ ਬਣਾ ਰਹੇ ਹਾਂ, ਉਹਦੇ ਉੱਤੇ ਜਦੋਂ ਤੁਹਾਡੇ ਪੋਜ਼ੀਟਿਵ ਕਮੈਂਟ ਆਉਂਦੇ ਆ, ਉਹ ਪੜ੍ਹ ਕੇ ਬਹੁਤ ਵਧੀਆ ਲੱਗਦਾ ਹੈ ਕਿ ਜਿਹੜੇ ਚੜ੍ਹਦੇ ਪੰਜਾਬ ਵਾਲੇ ਆ, ਉਹਨਾਂ ਦਾ ਜਿਹੜਾ ਰਿਸਪੌਂਸ ਜਦੋਂ ਦੇਖੀਦਾ ਹੈ ਵੀਡੀਓ ਦੇ ਨੀਚੇ ਕਮੈਂਟਾਂ ਦੇ ਵਿੱਚ, ਜਿਹੜੀ ਅੰਗੇਜਮੈਂਟ ਆਉਂਦੀ ਹੈ, ਬਹੁਤ ਵਧੀਆ ਆਉਂਦੀ ਹੈ। ਬਹੁਤ ਚੰਗਾ ਲੱਗਦਾ ਹੈ ਕਿ ਅਸੀਂ ਜਿਹੜੀਆਂ ਕੋਸ਼ਿਸ਼ਾਂ ਕਰਨ ਡਏ ਹਾਂ, ਤੁਹਾਨੂੰ ਉਹ ਪਸੰਦ ਆਉਂਦੀਆਂ। ਇਸ ਲਈ ਵੀਡੀਓ ਦੇ ਨੀਚੇ ਆਪਣੀ ਜਿਹੜੀ ਕੀਮਤੀ ਰਾਏ ਹੈ ਨਾ, ਉਹ ਜ਼ਰੂਰ ਦਿਆ ਕਰੋ। ਲਾਈਕ ਤੇ ਸ਼ੇਅਰ ਵੀ ਕਰਿਆ ਕਰੋ। ਬਾਕੀ ਅੱਜ ਦੀ ਵੀਡੀਓ ਦੇ ਹਵਾਲੇ ਨਾਲ ਤੁਹਾਡੀ ਕੀ ਰਾਏ ਹੈ, ਕਮੈਂਟ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।